ਮਹਾਰਾਜ ਦਾ ਨਾਮ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੱਧਣੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਛੇ ਨਗ ਆ ਜੀ, ਤਿੰਨ ਤਾਜ਼ੇ ਸੂਏ ਆ, ਦੋ ਹਰਿਆਣੇ ਦੀਆਂ ਵੀਰੇ ਉੱਚੇ ਬੱਚੇ ਵਾਲੀਆਂ ਮੱਝਾਂ ਨੇ ਜੀ ਸਮੇਤ ਬੱਚੇ, ਤੇ ਇੱਕ ਬਾਈ ਕੋਲ ਵੈੜ ਬਿਲਕੁਲ ਤਾਜ਼ੀ ਸੂਈ ਆ।
ਹੁਣੀ ਸੂਈ ਆ।
ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸਣੀ ਆ, ਪਿੰਡ ਬੱਧਣੀ ਖੁਰਦ ਦਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ।
ਕਿੰਨੇ ਨਗ ਆ ਬਾਈ ਆਪਣੇ ਕੋਲ?
ਆਪਣੇ ਕੋਲੇ ਪੰਜ ਤਾਂ ਪੰਜ ਝੋਟੀਆਂ ਵੀਰੇ, ਤਿੰਨ ਤਾਜ਼ੀਆਂ ਸੂਈਆਂ, ਦੋ ਤੋਕੜਾਂ ਵਿੱਚ ਗੱਬਣਾ ਵੀ ਆ।
ਹਾਂਜੀ। ਹੂੰ।
ਆਪਾਂ ਇਹ ਚੈੱਕ ਨਹੀਂ ਕਰਾਈਆਂ, ਇੱਕ ਡੇਢ ਮਹੀਨੇ ਦੀ ਦੱਸਦੇ, ਇੱਕ ਦੋ ਮਹੀਨਿਆਂ ਦੀ ਦੱਸਦੇ ਆ।
ਠੀਕ ਆ।
ਇੱਕ ਦੇ ਮਗਰ ਕੱਟੀ, ਇੱਕ ਦੇ ਮਗਰ ਕੱਟਾ।
ਠੀਕ ਆ ਬਾਈ।
ਤੇ ਆਪਾਂ ਹੁਣੀ ਤਾਜ਼ੀਆਂ ਝੋਟੀਆਂ ਉਹਨਾਂ ਨੂੰ ਤਿੰਨ ਚਾਰ ਦਿੱਤੀਆਂ, ਉਹਨਾਂ ਤੋਂ ਵਾਪਸ ਲੈ ਲਈਆਂ ਝੋਟੀਆਂ, ਆਪਾਂ ਤੋਂ ਹੀ ਗਈਆਂ।
ਠੀਕ ਆ। ਠੀਕ ਆ ਬਾਈ।
ਹਾਂਜੀ।
ਇਧਰੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਵੀਰੇ?
ਆਹ ਪਹਿਲਣ ਕੱਟੀ ਆ ਵੀਰੇ, ਬਾਰਾਂ ਕਿਲੋ ਕੰਡੇ ਵਾਲਾ ਦੁੱਧ ਆ।
ਕਦੋਂ ਸੂਈ ਆ ਜੀ?
ਸੂਈ ਨੇ ਇਹਨੂੰ ਹੋ ਗਏ ਵੀਰੇ ਅੱਜ ਤਾਂ ਦਸ ਕੁ ਦਿਨ ਹੋ ਗਏ ਆ।
ਬੱਚਾ ਕੀ ਆ ਜੀ?
ਕੱਟਾ ਵਾ, ਕੱਟਾ ਵਾ, ਤੋਰੀ ਇਹਨੂੰ।
ਠੀਕ ਆ।
ਆਏਂ ਤੋਰੀ ਸਿੱਧੀ।
ਬਾਰਾਂ ਕਿਲੋ ਅੱਜ ਆਪਣੇ ਘਰੇ ਜੋਖ ਕੇ ਲੈ ਜੇ, ਗਿਆਰਾਂ ਜੋਖ ਕੇ ਲੈ ਜੇ।
ਗਿਆਰਾਂ ਚੋਕੇ ਲੈ ਜੇ ਯਾਰ, ਕੰਡੇ ਤੇ ਚਾੜ ਕੇ।
ਠੀਕ ਆ। ਥਣ ਚੈੱਕ ਸਟਾਰਟ ਕਰਦੀ ਆ ਹਨਾ।
ਚੌਕ ਦੇ ਦੰਦ ਕੱਢਦੀ ਆ। ਹਾਂ, ਚੋਣ ਪਸਮ
ਸਿੰਗੀ ਸੁੰਗੀ ਪੂਰੀ ਗੋਲ ਆ ਹਨਾ ਕਰਮ ਵਾਲੀ ਦੀ, ਚੈੱਕ ਕਰ ਸਕਦੇ ਹੋ।
ਪੂਰੀ ਵਧੀਆ ਕੱਟੀ ਯਾਰ।
ਟੌਪ ਕੁਆਲਿਟੀ ਦੀ ਸਿੰਗੀ ਆ, ਚੰਗਾ ਬੱਚਾ, ਮੂੰਹ ਤੋਂ ਚਾਰ ਦੰਦ ਹੀ ਆ, ਪਤਲੇ ਪਿੰਡੇ ਦਾ। ਹਵਾਨਾ ਦੇਖੋ, ਐਚ ਐਫ ਗਾਈਆਂ ਜਿਹੜੀਆਂ ਮੇਲਿਆਂ 'ਚ ਹੁੰਦੀਆਂ ਉਦਾਂ ਦੇ ਹਵਾਨੇ ਕਰਮ ਵਾਲੀਆਂ ਲਈ ਫਿਰਦੀਆਂ ਗੀਆਂ। ਤੇ ਬਾਕੀ ਵੀਰੇ ਠੰਡੀ ਸੀਲ, ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ ਫੁੱਲ ਗਾਰੰਟੀ ਆ।
ਜਾਣ ਦੇ, ਜਾਣ ਦੇ ਸਿੱਧੀ। ਉਹ ਸਾਰੀ ਜ਼ਿੰਮੇਵਾਰੀ ਆ ਯਾਰ, ਚਵਾਈ ਦੀ, ਸੀਲ ਠੰਡੀ ਬਥੇਰੀਆਂ ਕੱਟੀਆਂ।
ਜਿਵੇਂ ਕੋਈ ਮਰਜ਼ੀ ਹਨਾ ਕਰਮ ਵਾਲਾ ਲੈ ਜੇ, ਆਏ ਨੀ ਲੱਤ ਪਹਿਲਣ ਹੀ ਆ।
ਹਾਂ ਹੈ, ਚਾਰ ਪੰਜੇ ਹੀ ਪਹਿਲਣਾ ਝੋਟੀਆਂ ਆਪਣੇ ਕੋਲੇ।
ਠੀਕ ਆ ਜੀ।
ਹਾਂਜੀ, ਆਹ ਦੇਖ ਲੈ ਲੇਵਾ।
ਬਾਕੀ ਹਨਾ ਚੰਗੀ ਆ, ਆਉਂਦੇ ਸੂਏ ਨੂੰ ਵਾਧੇ ਵਾਲੀ ਚੀਜ਼ ਆ।
ਆ ਇਹਦਾ ਬਾਜ਼ਾਰ ਬਜੂਰ ਛੱਡੀ ਹੋਈ ਕੱਟੀ। ਹੁਣ ਵੀ ਵੀਰੇ ਕਿਤੇ ਮੈਲੇ ਮੂਲੇ ਲੱਗੀ, ਤੇਰਾਂ ਚੌਦਾਂ ਕਿਲੋ ਦੁੱਧ ਕੱਟੀ ਪਹਿਲਣੀ ਪਾਊਗੀ, ਕਹਿਣ ਵਾਲੀ ਨੀ ਗੀ ਗੱਲ।
ਹੂੰ ਹੂੰ ਸਹੀ ਗੱਲ ਹੈ। ਠੀਕ ਆ। ਜਾਇਜ਼ ਜੀ ਡਿਮਾਂਡ ਇਹਦੀ ਹੋਊ, ਬਿਲਕੁਲ ਜਾਇਜ਼,
ਡਿਮਾਂਡ ਫੋਨ ਤੇ ਹੋਣੀ ਆ। ਹਾਂ, ਜਾਇਜ਼ ਹੀ ਕਰਨੀ ਆਪਾਂ, ਬਸ ਉਹਦੇ ਕਹਿਣ ਨੂੰ ਹਨਾ ਨਵੇਂ ਸਾਲ ਦੀ ਬੋਹਣੀ ਹੀ ਕਰਨੀ ਆ।
ਬੋਹਣੀ ਕਰਨੀ ਆ। ਠੀਕ ਆ। ਹੁਣ ਰੂਟੀਨ 'ਚ ਹੀ ਆਇਆ ਕਰਨਗੀਆਂ ਵੀਡੀਓ, ਕਿਉਂਕਿ ਪਹਿਲਾਂ ਚਲੋ ਕੰਮ ਥੋੜਾ ਜਿਹਾ ਰੋਕਣਾ ਪੈ ਗਿਆ ਸੀਗਾ, ਦੋ ਨੰਬਰ
ਹਾਂ ਹਾਂ, ਉਹ ਮਾਲ ਉਹ ਬਾਈ ਹੁਣ ਦੀਵਾਲੀ ਤੇ ਪੱਚੀ ਛੱਬੀ ਮਈਆਂ ਵੇਚੀਆਂ, ਫਿਰ ਭੁਗਤਾਨ ਦਾ ਵੀ ਸਾਰਾ ਦੇਖਣਾ ਪੈਂਦਾ ਨਾ।
ਹੂੰ ਲੱਦ ਬਲੱਦ ਕਰਨਾ ਪੈਂਦਾ ਹੈਗਾ।
ਆਹ ਕੱਟੀ ਕੱਲ ਸੂਈ ਆ, ਸਵੇਰੋਂ ਜਮਾ ਬੋਲੇ ਚੋਂ ਖਾਲੀ ਆ, ਨਾੜੂਆ ਨਾਲ ਆ, ਜੇਰ ਜੱਪਾ ਜਮਾ ਪੈ ਗਿਆ, ਵੀਡੀਓ ਆਪਣੇ ਕੋਲੇ ਜੇਰ ਦੀ ਹੈਗੀ ਆ।
ਠੀਕ ਆ। ਬੱਚਾ ਕੀ ਦਿੱਤਾ ਜੀ?
ਕੱਟੀ ਕੱਟਾ ਵਾਂਦੇ ਮਗਰ ਤੇ ਦੋਂਦੀ ਆ, ਮੈਨੂੰ ਲੱਗਦਾ ਚੌਕ ਦੇ ਦੰਦ ਕੱਢਦੀ ਹੋਊ, ਦੋਂਦ ਕੋਈ ਆ।
ਕੱਟਾ। ਠੀਕ ਆ। ਸਟਾਰਟ ਕੀਤੇ ਆ। ਹੂੰ
ਤੇ ਸੀਲ ਬਥੇਰੀ ਨਿਕਲੀ ਕੱਟੀ।
ਕਿੰਨਾ ਪਿਆ ਜੂ?
ਦੁੱਧ ਕੱਟੀ ਬਾਈ ਯਾਰ ਕਿਹੜੇ ਹਿਸਾਬ ਨਾਲ ਵਜਨ ਵਜੂਦ ਦਾ ਤੇਰਾਂ ਚੌਦਾਂ ਦਾ ਦੇਣਾ ਚਾਹੀਦਾ, ਨਹੀਂ ਬਾਰਾਂ ਤੇਰਾਂ ਤੋਂ ਤਾਂ ਢਿੱਕਦ ਕੋਈ ਨਹੀਂ ਯਾਰ।
ਖੁੱਲਾ।
ਖੁੱਲਾ ਐਵੇਂ ਕਹਿ ਦਿਓ ਚੌਦਾਂ ਪੰਦਰਾਂ ਸੋਲਾਂ ਕੋਈ ਫਾਇਦਾ ਨਹੀਂ।
ਠੀਕ ਆ।
ਆ ਕਿਵੇਂ ਕਿਵੇਂ ਚੁਆਈਆਂ ਹੋਣੀਆਂ ਵਾ, ਉਵੇਂ ਉਵੇਂ ਕੱਟੀ ਨੇ ਨਿਖਰਨਾ ਵਾ।
ਹੂੰ ਬਾਕੀ ਥਣ ਥੁਣ ਹਨਾ ਬਈ ਪੂਰਾ ਚੰਗਾ ਲੱਗਿਆ। ਕਿੰਨਾ ਪਿਆ ਜੂ ਦੁੱਧ ਵੀਰੇ?
ਹਾਂ, ਆ ਇਹਦਾ ਬਈ ਆਉਣਾ ਹੋਊਗਾ ਸੱਤ ਅੱਠ ਕਿਲੋ ਬੋਲਾ।
ਹੂੰ ਹੋਏ ਤਾਂ
ਸੀਲ ਠੰਡੀ ਬਥੇਰੀ ਆ, ਪਹਿਲਣ ਦਾ ਤਾਂ ਹੀ ਹੁੰਦਾ ਬਸ ਸੀਲ ਨਿਕਲਿਆ ਆਵੇ ਦੁੱਧ ਤਾਂ ਕਿਵੇਂ ਕਿਵੇਂ ਚਵਾਈਆਂ ਹੋਣਗੀਆਂ ਉਵੇਂ ਉਵੇਂ ਨਿਖਰਨਾ।
ਇਹ ਤਾਂ ਗੱਲ ਹੈ। ਦੁੱਧ ਤਾਂ ਦਸਾਂ ਪੰਦਰਾਂ ਦਿਨਾਂ ਤੇ ਜਾ ਕੇ ਹਨਾ ਕਰਮ ਵਾਲੀ ਨੇ ਸ਼ੁਰੂ ਕਰਨਾ ਹੁੰਦਾ।
ਹਾਂ, ਜਮਾਂ ਬੋਲੇ ਚੋਂ ਖਾਲੀ ਆ।
ਸੋਹਣਾ। ਹੂੰ ਠੀਕ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਪਿੱਠ ਪੂੜੇ ਦੀ ਚੜਾਈ ਤੁਸੀਂ ਦੇਖ ਸਕਦੇ ਹੋ, ਨਿੱਗਰ ਨਰੋਈ ਆ, ਫੁੱਲ ਵਜਨ ਵਾਲੀ।
ਮਾੜਾ ਨਾਲ ਹੋ ਜਾ ਉਧਰੋਂ ਤੈਨੂੰ।
ਕੋਈ ਆਏ ਨਹੀਂ ਵੀਰੇ, ਕਰਮ ਵਾਲੀ ਲਿੱਸੀ ਲਾਵੀਂ ਆ ਹਨਾ, ਮੰਜਾ ਡੈਂਦਾ ਬਾਈ ਝੋਟੀ ਤੇ।
ਪੂਰੀ ਵੱਡੀ ਝੋਟੀ ਆ,
ਕੁਆਲਿਟੀ ਤੁਸੀਂ ਇਹਦੀ ਦੇਖ ਹੀ ਸਕਦੇ ਹੋ ਜੀ।
ਤੇਰਾਂ ਚੌਦਾਂ ਕਿਲੋ ਕੱਟੀ ਪਹਿਲਣੀ ਦੁੱਧ ਪਾ ਦੂਗੀ ਯਾਰ ਬਾਈ।
ਉਮੀਦ ਆ ਬਾਈ ਚੰਗੀ ਚੀਜ਼ ਨੇ ਤਾਂ ਦੇਣਾ ਹੀ ਹੁੰਦਾ ਦੁੱਧ।
ਹਾਂ,
ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ, ਪੂਰੀ ਵਜਨ ਵਾਲੀ ਪਈ ਆ।
ਜਿਹੜਾ ਪਹਿਲਣ ਆ ਯਾਰ ਦੁੱਧ ਆ ਖਾਣ ਪੀਣ ਨਾਲ ਹੀ ਬਣਦੀਆਂ ਨਾ, ਕਿਵੇਂ ਦੋ ਦੋ ਤਿੰਨ ਤਿੰਨ ਟਾਈਮ ਚਵਾਈ ਹੋਈ ਗਈ ਪਹਿਲਣ ਕੱਟੀ ਦੀ, ਉਵੇਂ ਹੀ ਬਣਨੀ ਹੈ ਖਿੱਚ ਕੇ।
ਹੂੰ ਹਾਂ ਇਹ ਤਾਂ ਹੂੰ ਉਵੇਂ ਹੀ ਬਣੀ ਜਾਣਾ, ਸਹੀ ਗੱਲ ਆ ਜੀ। ਤਿੰਨ ਨੰਬਰ ਵੀਰੇ ਨਾਗੇ ਦਾ ਸੂਆ ਕਿੰਨਵਾਂ ਜੀ?
ਇਹਦੇ ਥੱਲੇ ਹੈਗਾ ਬਾਈ ਬਾਰਾਂ ਕਿਲੋ ਦੁੱਧ ਕੱਟੀ ਥੱਲੇ, ਦੋ ਚੌਕ ਦੇ ਦੰਦ ਕੱਢਦੀ ਆ।
ਠੀਕ ਆ।
ਮਗਰ ਕੀ ਕੱਟਾ ਇਹਦੇ?
ਇਹਦੇ ਮਗਰ ਬੱਚਾ ਕੀ ਆ ਜੀ?
ਕੱਟੇ ਹੀ ਆ ਸਾਰੀਆਂ ਦੇ ਮਗਰ ਐਰਕੀ।
ਕੱਟਾ ਹੀ ਆ ਜੀ। ਠੀਕ ਆ ਵੀਰੇ, ਕੱਦ ਕਾਠ ਚੈੱਕ ਕਰੋ ਹਨਾ, ਵੱਡਾ ਕੱਦ ਕਾਠ ਆ ਜਾਂਦਾ।
ਹਾਂ, ਤੋਰ ਦੇ ਵੀ ਝੋਟੀ ਐ ਨੂੰ ਤੋਰਦੀ ਬਾਈ, ਇਹ ਵੀ ਚੌਕ ਦੇ ਦੰਦ ਕੱਢਦੀ ਆ ਇਹ।
ਦੰਦੋਂ ਕਿਵੇਂ ਆ ਵੀਰੇ ਇਹ? ਹੂੰ ਠੀਕ ਹੈ ਜੀ।
ਹੂੰ ਵੱਡੀ ਬਹੁਤ ਆ ਝੋਟੀ
ਬਾਕੀ ਚੈੱਕ ਕਰ ਸਕਦੇ ਹੋ, ਪਿੱਠ ਪੂੜਾ ਸੋਹਣਾ, ਗੋਲ ਸਿੰਗੀ ਆ ਜੀ, ਇਹਦੀ ਕੁਆਲਿਟੀ ਚੈੱਕ ਕਰ ਲਓ।
ਹੈ। ਬਾਰਾਂ ਵਾਂ ਤੇ ਗਿਆਰਾਂ ਚੋਕੇ ਲੈ ਜਾ ਉਹਦਾ ਕੰਡੇ ਤੇ ਲਾ ਦੇ ਬਾਈ
ਜਾਣੀ ਕਿਲੋ ਆਪਾਂ ਤਾਂ ਘੱਟ ਦੱਸਦੇ ਆ, ਕੋਈ ਸੱਜਣ ਦਾ ਗੇੜਾ ਨਾ ਵੱਜੇ ਹਨਾ ਬਾਈ।
ਬਾ। ਹਾਂ ਬਾਈ,
ਹੂੰ ਦੂਰੋਂ ਚੱਲ ਕੇ ਆਉਂਦਾ, ਰਿਹਾਇਸ਼ ਦਾ ਪ੍ਰਬੰਧ ਪੂਰਾ ਬਾਈ ਆਪਣਾ।
ਪੂਰਾ ਪੂਰਾ ਪ੍ਰਬੰਧ ਬਾਈ।
ਠੀਕ ਆ ਵੀਰੇ, ਲਿਆਓ ਤੋਰ ਕੇ ਦਿਖਾ ਦੀ ਵੀਰੇ। ਸਿੰਗ ਸੁੰਗ ਚੈੱਕ ਕਰ ਲਓ, ਚੰਗੇ ਪਸ਼ੂ ਹੀ ਹੁੰਦੇ ਆ ਬਾਈ ਕੋਲ, ਜਿੰਨੀਆਂ ਕ ਆਪਾਂ ਵੀਡੀਓ ਕਵਰ ਕੀਤੀਆਂ ਨੇ। ਬਾਕੀ ਮੁੱਠੀ ਵਾਲਾ ਥਣ।
ਅੱਜ ਮਈਆਂ ਵੀ ਤਿੰਨ ਚਾਰ ਵੇਚੀਆਂ ਵਾ ਵਿੱਚ ਆਪਾਂ, ਤਾਂ ਹੀ ਉਹ ਬੱਟੇ ਸੱਟੇ ਚ ਕੀਤੀਆਂ ਵਾ। ਅੱਜ ਬੌਣੀ ਕਰ ਲਈ ਅੱਜ ਨਵੇਂ ਸਾਲ ਦੀ।
ਠੀਕ ਆ, ਠੀਕ ਆ ਬਾਈ, ਠੀਕ ਆ ਜੀ।
ਹਾਂਜੀ, ਕੀਮਤ ਫੋਨ ਤੇ ਹੋਣੀ ਬਾਈ ਸਾਰੀਆਂ ਮਈਆਂ ਦੀ।
ਤੇ ਇਹਦੀ ਕੀਮਤ ਬਾਈ? ਫੋਨ ਤੇ ਜੀ। ਠੀਕ ਆ। ਹੁਣ ਆਪਾਂ ਇੱਧਰ ਹੀ ਮੱਝ ਵੈੜ ਹੀ ਦਿਖਾ ਦਈਏ ਪਹਿਲਾਂ।
ਆਹ ਬੈੜ ਆ।
ਇਹਦਾ ਸੂਆ ਕਿੰਨਵਾਂ ਜੀ?
ਹਾਂਜੀ, ਬੈੜ ਵੀਰੇ ਪਹਿਲਣ ਆ ਬਈ।
ਦੰਦੋ ਜੀ?
ਦੰਦੋ ਨਹੀਂ ਯਾਰ ਦੇਖੀ ਐਵੇਂ ਤੈਨੂੰ ਕਹਦਾ, ਜੇਰ ਜੱਪਾ ਪੈ ਗਿਆ ਵਧੀਆ।
ਫੁੱਲ ਗਾਰੰਟੀ ਆ।
ਹਾਂ, ਫੁੱਲ ਜ਼ਿੰਮੇਵਾਰੀ, ਉਹ ਜਮਾਂ ਇਨਸਾਫ ਪਈ ਆ।
ਬੱਚਾ ਬੱਚਾ ਕੀ ਦਿੱਤਾ ਜੀ?
ਬੱਛਾ ਵਾ ਤੇ ਉਹ ਸੀਲ ਠੰਡੀ ਬਥੇਰੀ ਆ।
ਬੱਚਾ ਆ ਗਿਆ ਜੀ। ਕਿੰਨਾ ਕੁ ਕੱਢਿਆ ਬੋਲਾ ਜੀ ਇਹਦਾ?
ਬੋਲਾ ਵੀਰੇ ਦੋ ਕੁ ਕਿੱਲੋ ਹੀ ਚੋਇਆ ਇਹ, ਬੱਚਾ ਬੁੱਚਾ ਕਦੋਂ ਮਾੜਾ ਮੋਟਾ ਲਾਇਆ ਵਾ ਉਵੇਂ ਤੈਨੂੰ ਕਹਿ ਦਈਏ ਐਵੇਂ।
ਹੂੰ ਥੋੜਾ ਜਿਹਾ ਬੱਚੇ ਦਾ ਕਰੂਗੀ। ਕਿੰਨਾ ਕੱਢ ਦੂ ਬਾਈ ਦੁੱਧ ਇਹ?
ਬੱਚੇ ਦਾ ਦੁੱਧ ਤਾਂ ਦੇ ਦੂ ਬਾਈ ਵੀਹ ਕਿੱਲੋ ਆਰਾਮ ਨਾਲ ਯਾਰ ਖੁੱਲਾ।
ਵੀਹ ਕਿਲੋ ਖੁੱਲਾ ਜੀ। ਹੂੰ ਬਾਕੀ ਹੂੰ ਠੀਕ ਆ,
ਕੀ ਇਹਨੇ ਨਾ ਦਿੱਤਾ ਕੋਈ ਫਾਇਦਾ ਨਹੀਂ ਫਿਰ ਹਨਾ, ਐਵੇਂ ਕਹਿ ਦਈਏ ਚੌਵੀ ਪੱਚੀ ਦਾ ਨਹੀਂ, ਵੀਹ ਤਾਂ ਖੁੱਲਾ ਦੇਈ ਜਾਊ। ਮਈਆਂ ਵਾਲਾ ਦੁੱਧ ਹੋਊ ਇਹਦਾ ਪਰ।
ਵੀਹ ਤਾਂ ਖੁੱਲ ਮੱਝਾਂ ਵਰਗਾ ਹੀ ਹੋਣਾ, ਇਹ ਵੀ ਗੱਲ ਸਹੀ ਆ।
ਹਾਂ, ਕਿੰਨੇ
ਬਾਕੀ ਫਿੱਟ ਫਿੱਟ ਲੇਵੇ ਦੀ ਆ। ਮੰਨ ਲਓ ਕਈ ਵਾਰ ਕਿਸੇ ਦਾ ਹਨਾ ਬਜਟ ਥੋੜਾ ਹੁੰਦਾ, ਚਲੋ ਬੈੜ ਚੰਗੀ ਮਿਲ ਜਾਣੀ ਆ, ਨਾ ਤਾਂ ਇਹ ਗਰਮੀ ਮਨਾਵੇ ਨਾ ਹੀ ਠੰਡ ਮਨਾਵੇ।
ਨਾ। ਹਾਂ ਬਾਈ, ਦੁੱਧ ਵੀ ਮਈਆਂ ਵਾਲਾ ਹੋਊਗਾ ਪੂਰਾ ਵਧੀਆ, ਬੱਚਾ ਵੀ ਉਹਦੇ ਕਾਹਨੂੰ ਜਰਸੀ ਵਾਲਾ ਕੰਮ ਹੀ ਆ ਮਗਰ।
ਹੂੰ ਸਹੀ ਗੱਲ ਆ ਜੀ। ਹੂੰ ਸੀਮਨ ਤਾਂ ਚੰਗਾ ਲੱਗਿਆ ਸੀ, ਮੇਲ ਕਾਫ ਆ ਗਿਆ।
ਹੂੰ
ਜੇ ਵੱਛੀ ਹੁੰਦੀ ਚਲੋ ਕੀਮਤ ਵੱਧ ਜਾਣੀ ਸੀ, ਨਾਲੇ ਫਾਇਦਾ ਹੋ ਜਾਣਾ ਸੀ ਰੱਖਣ ਵਾਲੇ ਵੀਰ ਨੂੰ।
ਵਧੀਆ ਹੱਥੀ ਉੱਥੀ ਚਵਾਈ ਵਾਲੀ ਵਧੀਆ ਵਹਿੜ ਆ ਯਾਰ।
ਹੂੰ ਹੂੰ ਠੀਕ ਆ ਬਾਈ, ਠੀਕ ਆ।
ਹਾਂ, ਦੋ ਆ ਵੱਡੇ ਬੱਚੇ ਵਾਲੀਆਂ ਆ ਖਾਲੀ ਕੀਤੀਆਂ ਵਾ ਜਮਾ, ਇਹਦੇ ਮਗਰ ਤਾਂ ਕੱਟੀ ਆ।
ਇਹ ਉੱਚੇ ਬੱਚੇ ਵਾਲੀਆਂ ਆਹ ਤਾਂ ਟਰੱਕ ਹੀ ਆ ਹਨਾ ਬਾਈ, ਚੈੱਕ ਕਰੋ।
ਹਾਂ, ਦੋਂਦੀ ਆ ਕੱਟੀ ਆ ਜੇ।
ਅੱਛਾ, ਦੋ ਦੰਦ ਆ ਜੇ।
ਹਾਂ, ਦੋਂਦੀ ਆ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ ਬਾਈ?
ਸੂਈ ਨੇ ਨੂੰ ਬਾਈ ਹੋ ਗਏ ਢਾਈ ਤੇ ਤਿੰਨ ਮਹੀਨੇ ਦੇ ਨੇ, ਢਾਈ ਕੁ ਮਹੀਨੇ ਹੋ ਗਏ।
ਢਾਈ। ਕਿੰਨਾ ਕੁ ਦੁੱਧ ਤਿਆਰ ਆ ਵੀਰੇ?
ਬਾਈ ਯਾਰ ਉਹਨਾਂ ਨੇ ਅੱਠ ਨੌ ਕਿਲੋ ਦੁੱਧ ਗਿਆ ਯਾਰ ਬਾਈ।
ਠੀਕ ਆ, ਹੁਣ ਚਵਾਈ ਹੋਈ ਵੀ ਆ ਇਹਦੀ?
ਹਾਂ, ਚੁਆਈ ਕੀਤੀ ਵੀ ਖਾਲੀ ਆ, ਲੇਵੇ ਦੀ ਪੱਕੇ ਦੀ ਕੋਈ ਆਉ ਬਾ ਗੱਬਣ ਹੋਈ ਵੀ ਆ।
ਠੀਕ ਆ, ਪਰ ਹੂੰ ਪੱਕੇ ਲੇਵੇ ਦੀ ਆ। ਠੀਕ ਆ,
ਆਪਾਂ ਨੀ ਬਾਈ ਇਹ ਚੈੱਕ ਕਰਾਈ ਆਈਆਂ ਹਨਾ, ਦੋ ਮਹੀਨਿਆਂ ਦੀ ਗੱਬਣ ਦੱਸਦੇ ਆ।
ਆਪਾਂ ਖਾਲੀ ਦੇਣੀ ਆ।
ਹਾਂ, ਇਹਨੂੰ ਤਿੰਨ ਕੁ ਮਹੀਨੇ ਹੋ ਗਏ ਆ ਸੂਈ ਨੂੰ।
ਠੀਕ ਆ। ਹੂੰ ਠੀਕ ਆ ਬਾਈ।
ਹਾਂ, ਦੋ ਮਹੀਨਿਆਂ ਦੇ ਨੇੜੇ ਗੱਬਣ ਆ।
ਠੀਕ ਆ ਜੀ।
ਇਹਦੇ ਮਗਰ ਵੀ, ਇਹਦੇ ਮਗਰ ਕੱਟਾ ਵਾ।
ਇਹਦੇ ਮਗਰ ਕੱਟਾ। ਇਹ ਕਿੰਨੇ ਕੁ ਸਮੇਂ ਦੀ ਸੂਈ ਆ?
ਇਹ ਵੀ ਇੰਨੇ ਕੁ ਦੀ ਮੈਨੂੰ ਲੱਗਦਾ ਦੋ ਕੁ ਮਹੀਨੇ ਤਾਂ ਹੋ ਹੀ ਗਏ ਹੋਣੇ ਆ।
ਇਹ ਤਾਂ ਬੱਚਾ ਹੀ ਆ ਹਜੇ ਹਨਾ।
ਹਾਂ, ਗੱਬਣਾ ਦੋਨੇ ਹੀ ਆ, ਆਈ ਨਹੀਂ ਪਤਾ ਕਿੰਨੇ ਕਿੰਨੇ ਚਿਰ ਦੀਆਂ, ਐਵੇਂ ਆਪਾਂ ਝੂਠ ਬੋਲੀ ਜਾਈਏ ਬਾਈ।
ਠੀਕ ਆ, ਆਪਾਂ ਖਾਲੀ ਚ ਦੇਣੀ ਆ।
ਚੈੱਕ ਕਰਾ ਲਾਂਗੇ ਬਾਈ ਊਂ ਕੇਰਾਂ।
ਠੀਕ ਆ, ਕੇਰਾਂ ਚੈੱਕ ਕਰਾ ਲਾਂਗੇ ਜੇ ਤਾਂ ਪਾਸ ਹੁੰਦੀਆਂ ਹੋਈਆਂ ਤਾਂ।
ਹਾਂ, ਕਿਹੜੇ ਭਰਾ ਨੇ ਪੂਰੇ ਯਾਰ ਵੱਡੇ ਕੱਦ ਕਾਠ ਆ, ਦੇ ਲਾ, ਪੰਜ ਲੱਖ ਦੀ ਵੀ ਨੀ ਝੋਟੀ ਏਡੀ ਮਿਲਦੀ ਕੋਈ ਲੈ।
ਹੂੰ ਆ ਆ ਤਾਂ ਮੰਜਾ ਡੈਂਦਾ ਇਹ ਤੇ ਤਾਂ ਵੀਰੇ ਚੈੱਕ ਕਰੋ, ਫੁੱਲ ਵੱਡਾ ਢਾਂਚਾ।
ਹਾਂ, ਤੇ ਲਾ ਲੈ ਸਿੰਘ।
ਹੂੰ ਬਾਕੀ ਚੈੱਕ ਕਰ ਸਕਦੇ ਹੋ, ਬੱਚਾ ਵੀ ਮਗਰ ਫੀਮੇਲ ਆ, ਸੋਹਣੀ ਕੱਟੀ ਆ।
ਹਾਂ, ਪੂਰੀ ਕੱਟੀ ਵਧੀਆ ਬਰੀਡ ਵਾਲੀ ਆ।
ਠੀਕ ਆ ਬਾਈ, ਕੀਮਤ ਇਹਨਾਂ ਦੀ ਵੀ ਫੋਨ ਤੇ ਰਹਿਣ ਵਾਲੀ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਕੀਮਤ ਫੋਨ ਤੇ ਹੋਊਗੀ ਸਾਰੀਆਂ ਦੀ। ਹਾਂਜੀ।
ਧੰਨਵਾਦ।